Nearly about 70-year-old woman from a rural area came to me ਕਿ ਮੇਰਾ ਕਿਸੇ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ। So I was shocked. ਤੇ ਮੈਂ ਕਿਹਾ ਕਿ ਤੁਸੀਂ ਇਸ ਉਮਰ ਦੇ ਵਿੱਚ ਕੀ ਕੀਤਾ ਹੈ? ਤਾਂ ਉਹ ਕਹਿੰਦੇ ਇਸ ਕਰਕੇ ਆ ਕਿਉਂਕਿ ਮੇਰੀਆਂ ਦੋ ਬੇਟੀਆਂ ਨੇ, ਇਹਨਾਂ ਦੀ ਮੈਰਿਜ ਹੋ ਗਈ, ਚਲੀਆਂ ਗਈਆਂ ਬਾਹਰ, ਮੈਨੂੰ ਪਿੱਛੇ ਦੇਖਣ ਵਾਲਾ ਕੋਈ ਨਹੀਂ ਹੈ।
ਨਵਾਂ ਹੀ ਕਨਸੈਪਟ ਜਨਰੇਸ਼ਨ ਦਾ ਜਿਹੜਾ ਚੱਲਿਆ ਆ ਰਿਹਾ ਵਾ, like sugar daddy and sugar moms.
ਇਹ ਸਪਰਾਊਟ ਹੋਇਆ ਲਿਵ ਇਨ ਰਿਲੇਸ਼ਨਸ਼ਿਪ ਤੋਂ, ਕਿਉਂਕਿ ਤੁਸੀਂ ਜਿਹੜਾ ਹੈ ਜਾਂ ਤਾਂ ਕਹਿੰਦੇ ਕੋਈ ਲੇਡੀ ਕਹਿ ਸਕਦੀ ਹੈ ਕਿ ਮੈਂ ਲਿਵ ਇਨ ਰਿਲੇਸ਼ਨਸ਼ਿਪ ਕਰੂੰਗੀ, ਮੈਂ ਚਾਹੇ ਜਿੰਨੇ ਮਰਜ਼ੀ ਕਰਾਂ।
ਮਹਿਲਾਵਾਂ ਰੋ ਰਹੀਆਂ ਨੇ, ਦਰ ਦਰ ਠੋਕਰਾਂ ਖਾ ਰਹੀਆਂ ਨੇ ਕਿ ਸਾਡੀ ਕੋਈ ਹੱਥ ਫੜੇ, ਬਟ ਉਸ ਚੀਜ਼ ਦਾ ਕਾਨੂੰਨ ਹੀ ਨਹੀਂ ਹੈ।
ਜਿੱਦਾਂ ਕਿ ਹੁਣ ਜਿਵੇਂ ਯੰਗ ਗਰਲਸ ਐਂਡ ਬॉयਜ਼, ਉਹਦਾ ਰਿਲੇਸ਼ਨ ਹੋ ਗਿਆ, 6-7 ਮਹੀਨੇ ਬਾਅਦ ਟੁੱਟ ਗਿਆ ਤੇ ਫਿਰ ਉਹ ਲੜਕੀ ਰੋਂਦੀ ਫਿਰਦੀ ਰਹਿੰਦੀ ਹੈ ਕਿ ਹੁਣ ਮੈਂ ਕਿੱਥੇ ਜਾਵਾਂ। ਇੱਥੇ ਜਿਹੜਾ ਇੱਕ ਥੋੜਾ ਡੈਟਰੈਂਟ ਫੈਕਟਰ ਜ਼ਰੂਰ ਪਾਉਣਾ ਚਾਹੀਦਾ ਹੈ। ਉੱਤਰਾਖੰਡ ਵਾਲਿਆਂ ਨੇ ਬਣਾਇਆ ਆ, ਸਟੇਟ ਲਾਜ਼ ਬਣਾਤੇ ਨੇ ਕਿ ਜੇ ਕੋਈ ਇੱਕ ਦੂਜੇ ਲਿਵ ਇਨ ਰਿਲੇਸ਼ਨ 'ਚ ਰਹਿੰਦਾ ਹੈ, ਉਹ ਤੁਹਾਨੂੰ ਰਜਿਸਟਰ ਕਰਨਾ ਪਏਗਾ। ਤਾਂ ਫਿਰ ਉਹਦੇ ਨਾਲ ਜਿਹੜੇ ਨੇ ਬਹੁਤ ਜਾਂ ਤਾਂ ਮੁੰਡੇ ਭੱਜ ਜਾਣਗੇ ਜਾਂ ਕੁੜੀਆਂ ਭੱਜ ਜਾਣਗੀਆਂ।
ਪਹਿਲਾਂ ਵਾਇਲੈਂਸ ਹੁੰਦੀ ਸੀ ਡੋਮੈਸਟਿਕ ਵਾਇਲੈਂਸ, ਲਾਈਕ ਕੁੱਟਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਡੌਰੀ ਕੇਸਿਸ, ਬਟ ਅੱਜ ਕੱਲ ਮੈਂਟਲੀ ਵਾਇਲੈਂਸ ਜ਼ਿਆਦਾ ਹੁੰਦੀ ਹੈ।
ਉਹ ਇਹ ਬਹੁਤ ਜ਼ਿਆਦਾ ਆ, ਮੈਂਟਲ ਟੌਰਚਰ, ਮੈਂਟਲ ਹੈਰੈਸਮੈਂਟ ਇਹ ਬਹੁਤ ਜ਼ਿਆਦਾ ਆ। ਜ਼ਿਆਦਾਤਰ ਆਂਦੀਆਂ ਨੇ ਕਿ ਡੋਮੈਸਟਿਕ ਵਾਇਲੈਂਸ ਹੈ। ਮਦਰ ਹੈਗੀ ਆ, ਉਹ ਨੂੰਹ ਦਾ ਹੱਥ ਫੜ ਲਵੇ ਤੇ ਜਿਹਦਾ ਕਦੇ ਹੋ ਹੀ ਨਹੀਂ ਸਕਦਾ, ਜਾਂ ਇੱਕ ਜਿਹੜੀ ਮਦਰ ਇਨ ਲਾਅ ਆ, ਉਹ ਕਦੇ ਡੌਰੀ ਲਈ ਹੈਸਲ ਨਾ ਕਰੇ ਤੇ ਇਹੋ ਜਿਹਾ ਹੋ ਹੀ ਨਹੀਂ ਸਕਦੀਆਂ।
ਮਹਿਲਾਵਾਂ ਨੂੰ ਅਕਸਰ ਹੀ ਰੋਕਿਆ ਜਾਂਦਾ ਹੈ, ਮਹਿਲਾਵਾਂ ਨੂੰ ਅਕਸਰ ਹੀ ਅੱਗੇ ਵਧਣ ਤੋਂ ਜਿਹੜਾ ਪਿੱਛੇ ਖਿੱਚਿਆ ਜਾਂਦਾ ਹੈ, ਪਰ ਕਈ ਮਹਿਲਾਵਾਂ ਐਦਾਂ ਦੀਆਂ ਨੇ ਜੋ ਉਹਨਾਂ ਦਾ ਹੱਥ ਫੜਦੀਆਂ ਨੇ, ਉਹਨਾਂ ਨੂੰ ਅੱਗੇ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਹੱਕਾਂ ਦੀ ਰਾਖੀ ਕਰਦੀਆਂ ਨੇ। ਸੋ ਅਸੀਂ ਉਹਨਾਂ ਨਾਲ ਹੀ ਤੁਹਾਨੂੰ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Punjab State Women Commission ਦੇ ਨੇ ਜਿਹੜੇ Chairperson ਮਿਸਿਸ Raj Lali Gill ਜੀ ਦੀ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ, ਰੂਬਰੂ ਕਰਵਾਉਂਦੇ ਹਾਂ। ਤੇ ਆਓ ਤੁਹਾਨੂੰ ਦੱਸੀਏ ਜਿਹੜੀਆਂ ਤੁਹਾਨੂੰ ਪ੍ਰੋਬਲਮਸ ਆਉਂਦੀਆਂ, ਜੋ ਅਕਸਰ ਤੁਸੀਂ ਸਾਡੇ ਤੋਂ ਕੁਐਸਚਨਸ ਪੁੱਛਦੇ ਆ, ਉਹਨਾਂ ਸਾਰਿਆਂ ਦੇ ਜਵਾਬ ਤੁਹਾਨੂੰ ਦਵਾਵਾਂਗੇ। ਸਤਿ ਸ਼੍ਰੀ ਅਕਾਲ ਮੈਮ, ਸਭ ਤੋਂ ਪਹਿਲਾਂ Ludhiana Live ਦੇ ਸਾਡੇ ਪਲੇਟਫਾਰਮ ਤੇ ਬਹੁਤ ਸਵਾਗਤ ਹੈ।
Thank you very much, ਬਹੁਤ ਮਿਹਰਬਾਨੀ, thank you.
Ma'am, ਅਕਸਰ ਜਿਹੜਾ ਅਹੁਦਾ ਤੁਸੀਂ ਸੰਭਾਲਿਆ ਹੋਇਆ ਬਹੁਤ ਜ਼ਿਆਦਾ ਜ਼ਿੰਮੇਵਾਰੀ ਵਾਲਾ ਹੈ, ਜਿਵੇਂ ਕਿ ਹੁਣ ਬਹੁਤ ਲੋਕ ਆਉਂਦੇ ਨੇ ਤੁਹਾਡੇ ਕੋਲ ਉਮੀਦਾਂ ਲੈ ਕੇ ਕਿ ਹਨਾ ਸਾਡੀਆਂ ਪ੍ਰੋਬਲਮਸ ਸ਼ਾਇਦ ਸੌਰਟ ਆਊਟ ਹੋਣ, ਕਿਉਂਕਿ ਡੋਮੈਸਟਿਕ ਚੀਜ਼ਾਂ ਨਾ ਫੇਸ ਕਰਨੀਆਂ ਬਹੁਤ ਔਖੀਆਂ। ਸੋ ਉਸ ਚੀਜ਼ ਨੂੰ, ਜ਼ਿੰਮੇਵਾਰੀ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਹੈ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਆ ਔਰ ਅਸੀਂ ਜਦੋਂ ਦੇਖਦੇ ਹਾਂ ਵੀ ਕਈ ਵਾਰੀ ਹੁੰਦਾ ਕਿ ਲੇਡੀਜ਼ ਨੂੰ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਜੇ ਉਹਨਾਂ ਦੇ ਨਾਲ ਕੁਝ ਹੋਇਆ ਵੀ ਹੈ, ਕੋਈ ਵਾਰਦਾਤ ਵੀ ਹੋਈ ਹੈ, ਕਿੱਥੇ ਜਾਣਾ, ਕਿੱਥੇ ਅਪਰੋਚ ਕਰਨਾ। ਜਿਹੜੇ ਤੇ ਅਰਬਨ ਹੁੰਦੇ ਨੇ, ਉਹਨਾਂ ਨੂੰ ਫਿਰ ਵੀ ਪਤਾ ਹੁੰਦਾ ਕਿ ਅਸੀਂ ਕਿੱਥੇ ਚਲੇ ਜਾਣਾ ਹੈ, ਲੇਕਿਨ ਜੇ ਰੂਰਲ ਏਰੀਆਜ਼ ਦੇ ਲੇਡੀਜ਼ ਨੇ ਨਾ, ਉਹਨਾਂ ਲਈ ਬਹੁਤ ਮੁਸ਼ਕਿਲ ਹੁੰਦਾ ਆ। ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਮਿਸ਼ਨ ਤੋਂ ਕਿ ਅਸੀਂ ਜਗ੍ਹਾ ਜਗ੍ਹਾ ਜਾ ਕੇ ਅਵੇਅਰਨੈਸ ਪ੍ਰੋਗਰਾਮਸ ਕਰੀਏ। ਰੂਰਲ ਏਰੀਆ ਦੇ ਅੰਦਰ ਅਸੀਂ ਜਾਂਦੇ ਵੀ ਹਾਂ, ਪੈਂਫਲੇਟ ਵੀ ਵੰਡਦੇ ਹਾਂ ਤੇ ਉੱਥੇ ਜਾ ਕੇ ਇੰਟਰੈਕਟ ਵੀ ਕਰਦੇ ਹਾਂ, ਉਹਨਾਂ ਨੂੰ ਦੱਸਦੇ ਵੀ ਹਾਂ ਵੀ ਕਿੱਦਾਂ ਤੁਸੀਂ ਬਾਹਰ ਨਿਕਲਣਾ ਹੈ, ਐਵੇਂ ਘਰੇ ਬਹਿ ਕੇ ਸਿਸਕੀਆਂ ਦੇ ਅੰਦਰ ਆਪਣੇ ਆਪ ਨੂੰ ਖਰਾਬ ਨਹੀਂ ਕਰਨਾ ਹੈ।
ਮੈਮ, ਜਿਵੇਂ ਆਪਾਂ ਪਹਿਲਾਂ ਦੇ ਸਮੇਂ ਦੀ ਗੱਲ ਕਰੀਏ, ਪਹਿਲਾਂ ਵਾਇਲੈਂਸ ਹੁੰਦੀ ਸੀ ਡੋਮੈਸਟਿਕ ਵਾਇਲੈਂਸ, ਲਾਈਕ ਕੁੱਟਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਡੌਰੀ ਕੇਸਿਸ, ਬਟ ਅੱਜ ਕੱਲ ਮੈਂਟਲੀ ਵਾਇਲੈਂਸ ਜ਼ਿਆਦਾ ਹੁੰਦੀ ਹੈ, ਲਾਈਕ ਉਹਨਾਂ ਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਹੈ ਕੁਛ ਨਾ ਕੁਛ, ਜਿਵੇਂ ਜਾਂ ਤਾਂ ਕਹਿ ਦਈਏ ਸਹਿਨਸ਼ੀਲਤਾ ਘੱਟ ਹੁੰਦੀ ਹੈ। ਐਦਾਂ ਦੇ ਕੇਸਿਸ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਉਹਨਾਂ ਨੂੰ ਤੁਸੀਂ ਕੀ ਸੋਲਿਊਸ਼ਨ ਦਿੰਦੇ ਹੋ?
ਦੇਖੋ, ਇਹ ਬਹੁਤ ਜ਼ਿਆਦਾ ਆ, ਮੈਂਟਲ ਟੌਰਚਰ, ਮੈਂਟਲ ਹੈਰੈਸਮੈਂਟ ਇਹ ਬਹੁਤ ਜ਼ਿਆਦਾ ਆ।
ਔਰ ਲੜਕੀਆਂ ਨੇ, ਮਤਲਬ ਮੈਂ ਹਮੇਸ਼ਾ ਇਹ ਕਹਿੰਦੀ ਕਿ ਜਿਹੜੀ ਅਗਰ ਇੱਕ ਔਰਤ ਇੱਕ ਔਰਤ ਦਾ ਹੱਥ ਫੜ ਲਵੇ ਨਾ, ਤੇ ਬੜੀਆਂ ਜਿਹੜੀਆਂ ਪ੍ਰੋਬਲਮ ਸੋਲਵ ਹੋ ਜਾਂਦੀਆਂ ਨੇ। ਜ਼ਿਆਦਾਤਰ ਆਉਂਦੀਆਂ ਨੇ ਕਿ ਡੋਮੈਸਟਿਕ ਵਾਇਲੈਂਸ ਹੈ, ਤੇ ਜੇ ਕਿਤੇ ਮਦਰ ਹੈਗੀ ਆ, ਉਹ ਨੂੰਹ ਦਾ ਹੱਥ ਫੜ ਲਵੇ ਤੇ ਜਿਹੜਾ ਕਦੇ ਹੋ ਹੀ ਨਹੀਂ ਸਕਦਾ। ਜਾਂ ਇੱਕ ਜਿਹੜੀ ਮਦਰ ਇਨ ਲਾਅ ਆ, ਉਹ ਕਦੇ ਡਾਉਰੀ ਲਈ ਹੈਸਲ ਨਾ ਕਰੇ, ਤੇ ਇਹੋ ਜਿਹਾ ਹੋ ਹੀ ਨਹੀਂ ਸਕਦੀਆਂ। ਸੋ ਮੇਰਾ ਹਮੇਸ਼ਾ ਕੋਸ਼ਿਸ਼ ਇਹ ਹੁੰਦੀ ਹੈ ਕਿ ਇੱਕ ਔਰਤ ਨੂੰ ਦੂਜੇ ਦਾ ਔਰਤ ਦਾ ਹੱਥ ਫੜ ਕੇ ਉੱਪਰ ਚੱਕਣ ਦੀ ਕੋਸ਼ਿਸ਼ ਕਰੋ, ਨਾ ਕਿ ਇੱਕ ਡੋਮੈਸਟਿਕ ਵਾਇਲੈਂਸ ਨੂੰ ਜਿਹੜਾ ਤੁਸੀਂ ਬੜ੍ਹਾਵਾ ਦਿਓ। ਇਹਦੇ ਨਾਲ ਕੁਛ ਨਹੀਂ ਰੱਖਿਆ, ਘਰ ਵਸਾਉਣੇ ਨੇ ਤੇ ਘਰ ਦੇ ਅੰਦਰ ਪਿਆਰ ਲੈ ਕੇ ਆਉਣਾ, ਇਹਦੇ ਲਈ ਇੱਕ ਔਰਤ ਨੂੰ ਔਰਤ ਦੀ ਮਦਦ ਦੀ ਲੋੜ ਹੈ।
ਜੀ, ਤੇ ਮੈਮ, ਅੱਜਕੱਲ ਕਨਸੈਪਟ ਜਿਹੜੇ ਹੋ ਗਏ extra marital affairs, live in relationship ਵੀ ਅੱਜਕੱਲ ਬਹੁਤ ਜ਼ਿਆਦਾ ਚੱਲ ਰਿਹਾ। ਜ਼ਿਆਦਾਤਰ ਘਰ ਟੁੱਟਣ ਦੇ ਜੇ ਰੀਜ਼ਨ ਕਹੀਏ ਤਾਂ ਇਹੀ ਬਣਦੇ ਜਾ ਰਹੇ ਨੇ, ਕਿਉਂਕਿ ਇਹਦਾ ਕੋਈ ਕਾਨੂੰਨ ਨਹੀਂ ਹੈ, ਇਹਦੇ ਤੇ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ। ਮਹਿਲਾਵਾਂ, ਸਾਡੇ ਕੋਲ ਵੀ ਬਹੁਤ ਕੇਸਿਸ ਆਉਂਦੇ ਨੇ, ਮਹਿਲਾਵਾਂ ਰੋ ਰਹੀਆਂ ਨੇ, ਦਰ ਦਰ ਠੋਕਰਾਂ ਖਾ ਰਹੀਆਂ ਨੇ ਕਿ ਸਾਡੀ ਕੋਈ ਹੱਥ ਫੜੇ, ਬਟ ਉਸ ਚੀਜ਼ ਦਾ ਕਾਨੂੰਨ ਹੀ ਨਹੀਂ ਹੈ। ਇਹ ਤੁਹਾਨੂੰ ਨਹੀਂ ਲੱਗਦਾ ਇਹਦੇ ਵਿੱਚ ਥੋੜ੍ਹਾ ਜਿਹਾ ਮੋਡੀਫਿਕੇਸ਼ਨ ਕਰਨ ਦੀ ਜ਼ਰੂਰਤ ਹੈ?
ਨਹੀਂ, ਬਿਲਕੁਲ ਹੈ। ਕੁਛ ਨਾ ਕੁਛ ਡੈਟਰੈਂਟਸ ਹਮੇਸ਼ਾ ਹੋਣੇ ਚਾਹੀਦੇ ਨੇ। ਜਿੱਦਾਂ ਕਿ ਹੁਣ ਜਿਵੇਂ ਯੰਗ ਗਰਲਸ ਐਂਡ ਬॉयਜ਼, ਉਹਦਾ ਰਿਲੇਸ਼ਨ ਹੋ ਗਿਆ, 6-7 ਮਹੀਨੇ ਬਾਅਦ ਟੁੱਟ ਗਿਆ, ਤੇ ਫਿਰ ਉਹ ਲੜਕੀ ਰੋਂਦੀ ਫਿਰਦੀ ਰਹਿੰਦੀ ਹੈ ਕਿ ਹੁਣ ਮੈਂ ਕਿੱਥੇ ਜਾਵਾਂ। ਤੇ ਫਿਰ ਉਹ ਜਾ ਕੇ ਚੌਂਕੀਆਂ ਦੇ ਚੱਕਰ ਕੱਟਦੇ ਨੇ ਜਾਂ ਕਮਿਸ਼ਨ ਦੇ ਜਾਂਦੇ ਨੇ ਕਿ ਮੁੰਡੇ ਦੇ ਉੱਤੇ ਤੁਸੀਂ ਰੇਪ ਦਾ ਪਰਚਾ ਪਾ ਲਓ ਜਾਂ ਫਿਰ ਇਹਨੂੰ ਬੁਲਾ ਕੇ ਸਾਡਾ ਵਿਆਹ ਕਰਾਓ। ਉਹ ਦੋਵੇਂ ਚੀਜ਼ਾਂ ਹੀ ਨਹੀਂ ਹੋ ਸਕਦੀਆਂ, ਠੀਕ ਹੈ? ਤੁਸੀਂ ਐਡਲਟ ਹੋ, ਜੋ ਵੀ ਕਰ ਸਕਦੇ ਹੋ, ਮਗਰ ਇੱਥੇ ਜਿਹੜਾ ਇੱਕ ਥੋੜਾ ਡੈਟਰੈਂਟ ਫੈਕਟਰ ਜ਼ਰੂਰ ਪਾਉਣਾ ਚਾਹੀਦਾ ਹੈ ਕਿ ਜਿੱਦਾਂ ਉੱਤਰਾਖੰਡ ਵਾਲਿਆਂ ਨੇ ਬਣਾਇਆ ਆ, ਸਟੇਟ ਲਾਜ਼ ਬਣਾਤੇ ਨੇ ਕਿ ਜੇ ਕੋਈ ਇੱਕ ਦੂਜੇ ਲਿਵ ਇਨ ਰਿਲੇਸ਼ਨ 'ਚ ਰਹਿੰਦਾ ਹੈ, ਉਹ ਤੁਹਾਨੂੰ ਰਜਿਸਟਰ ਕਰਨਾ ਪਏਗਾ, ਠੀਕ ਹੈ? ਯੈਸ, ਤਾਂ ਫਿਰ ਉਹਦੇ ਨਾਲ ਜਿਹੜੇ ਨੇ ਬਹੁਤ ਜਾਂ ਤਾਂ ਮੁੰਡੇ ਭੱਜ ਜਾਣਗੇ ਜਾਂ ਕੁੜੀਆਂ ਭੱਜ ਜਾਣਗੀਆਂ।
ਕੁਛ ਤਾਂ ਹੋਊਗਾ।
ਕੁਛ ਤੇ ਹੋਊਗਾ। ਫਿਰ ਜਿਹੜੇ ਮੈਰਿਡ ਹੈਗੇ ਨੇ ਵੀ ਲਿਵ ਇਨ ਰਿਲੇਸ਼ਨਸ਼ਿਪ, ਉਹਦੇ 'ਚ ਹੋਣਾ ਚਾਹੀਦਾ ਵੀ ਜਿੰਨਾ ਚਿਰ ਤੁਹਾਡਾ ਡਿਵੋਰਸ ਨਹੀਂ ਹੁੰਦਾ, ਤੁਸੀਂ ਲਿਵ ਇਨ ਰਿਲੇਸ਼ਨਸ਼ਿਪ ਨਹੀਂ ਕਰ ਸਕਦੇ ਹੋ। ਠੀਕ ਹੈ? ਸੋ ਕੁਝ ਡੈਟਰੈਂਟਸ ਜ਼ਰੂਰ ਹੋਣੇ ਚਾਹੀਦੇ ਨੇ ਔਰ ਮੈਂ ਰਿਕਮੈਂਡ ਵੀ ਕਰੂੰਗੀ ਔਰ ਮੈਂ ਲਿਖਿਆ ਵੀ ਹੈ, ਇੱਕ ਪੇਪਰ ਲਿਖਿਆ for the government, state government ਦੇ ਲਈ ਕਿ ਜਿੱਦਾਂ ਦੂਸਰੀ ਸਟੇਟਸ ਨੇ ਕੁਝ ਐਦਾਂ ਦੇ ਫੈਕਟਰਸ ਪਾਏ ਨੇ, ਸਾਨੂੰ ਵੀ ਪਾਉਣੇ ਚਾਹੀਦੇ ਨੇ।
ਜੀ, ਇੱਕ ਮੈਮ, ਅੱਜ ਕੱਲ ਆ ਵੀ ਬਹੁਤ ਸਾਰੇ ਕੇਸਿਸ ਆਉਣ, like sugar daddy and sugar moms, ਨਵਾਂ ਹੀ ਕਨਸੈਪਟ ਜਨਰੇਸ਼ਨ ਦਾ ਜਿਹੜਾ ਚੱਲਿਆ ਆ ਰਿਹਾ ਵਾ। ਉਹਨਾਂ ਚੀਜ਼ਾਂ ਨੂੰ ਟੈਕਲ ਕਰਨ ਦੇ ਲਈ ਕਿਉਂ ਲੋਕਾਂ ਦੇ ਦਿਮਾਗ ਦੇ ਵਿੱਚੋਂ ਜੇ ਕਹੀਏ ਤਾਂ ਇੱਕ ਤਰੀਕੇ ਨਾਲ ਡਰ ਖਤਮ ਹੁੰਦਾ ਜਾ ਰਿਹਾ ਉਹਨਾਂ ਨੂੰ ਕਾਨੂੰਨ ਦਾ, ਜਾਂ ਕੁਝ ਐਦਾਂ ਦੇ ਲਾਜ਼ ਲਈ ਕੀ ਕਰਨਾ ਚਾਹੀਦਾ, ਲਾਈਕ ਲੋਕਾਂ ਦੇ ਦਿਮਾਗ ਦੇ ਵਿੱਚ ਡਰ ਹੋਵੇ, ਇੰਨੇ ਘਰ ਨਾ ਟੁੱਟਣ?
ਸੀ ਦੇਖੋ, ਜਿਹੜਾ ਇਹ ਕਨਸੈਪਟ ਹੈ ਨਾ ਸ਼ੂਗਰ ਵਾਲਾ, ਡੈਡ ਔਰ ਮਮ ਜੋ ਵੀ ਹੈ, ਇਹ ਸਪਰਾਊਟ ਹੋਇਆ ਲਿਵ ਇਨ ਰਿਲੇਸ਼ਨਸ਼ਿਪ ਤੋਂ, ਕਿਉਂਕਿ ਤੁਸੀਂ ਜਿਹੜਾ ਹੈ ਜਾਂ ਤਾਂ ਕੋਈ ਲੇਡੀ ਕਹਿ ਸਕਦੀ ਹੈ ਕਿ ਮੈਂ ਲਿਵ ਇਨ ਰਿਲੇਸ਼ਨਸ਼ਿਪ ਕਰੂੰਗੀ, ਮੈਂ ਚਾਹੇ ਜਿੰਨੇ ਮਰਜ਼ੀ ਕਰਾਂ, ਮੈਂ ਹਸਬੈਂਡ ਨਾਲ ਨਹੀਂ ਰਹਿਣਾ ਚਾਹੁੰਦੀ। ਐਦਾਂ ਹੀ ਗਰਲਸ ਦੇ ਨਾਲ ਵੀ ਹੈਗਾ ਜਾਂ ਬॉयਜ਼ ਦੇ ਨਾਲ ਵੀ ਹੈਗਾ। ਸੋ ਇਹ ਕਨਸੈਪਟ ਉੱਥੋਂ ਚੱਲਿਆ ਹੋਇਆ ਹੈ। ਅਸੀਂ ਅਗਰ ਇਸ ਫੈਕਟਰ ਨੂੰ ਠੀਕ ਕਰ ਲਈਏ ਤਾਂ ਬੜੇ ਹੱਦ ਤੱਕ ਅਸੀਂ ਇਹ ਵੀ ਕੰਟਰੋਲ ਕਰ ਸਕਦੇ ਹਾਂ।
ਜੀ, ਤੇ ਮੈਮ, ਜੇ ਗੱਲ ਕਰੀਏ ਕੇਸਿਸ ਦੀ, ਤੁਹਾਡੇ ਕੋਲ ਜ਼ਿਆਦਾਤਰ ਕੇਸਿਸ ਕਿਸ ਤਰੀਕੇ ਦੇ ਆ ਰਹੇ ਨੇ ਅੱਜ ਕੱਲ੍ਹ? ਜਿਵੇਂ ਹੁਣ ਤੁਹਾਡਾ 1 ਸਾਲ ਦੇ ਲਗਭਗ ਕਾਰਜਕਾਲ ਹੋਣ ਲੱਗਾ ਹੈ, ਬਹੁਤ ਸਾਰੇ ਕੇਸਿਸ ਆਉਂਦੇ ਨੇ ਹਨਾ, ਉਹਨਾਂ ਦੇ ਵਿੱਚੋਂ ਕੋਈ ਐਦਾਂ ਦਾ ਜਿਹੜਾ ਤੁਹਾਨੂੰ ਮਤਲਬ ਸੁਣ ਕੇ ਲੱਗਿਆ ਹੋਵੇ ਯਾਰ ਐਦਾਂ ਦੇ ਵੀ ਕੇਸ ਆ ਸਕਦੇ ਨੇ ਕੁਝ?
ਡੈਫੀਨੇਟਲੀ ਕੇਸਸ ਤੇ ਬੜੇ ਆਉਂਦੇ ਨੇ, ਡੋਮੈਸਟਿਕ ਵਾਇਲੈਂਸ ਦਾ ਹੋਇਆ ਚਾਹੇ ਔਰ ਲੜਾਈ ਝਗੜੇ ਵੈਸੇ ਵੀ ਘਰਾਂ 'ਚ ਜਿਹੜੇ ਨੇ। ਪਰ ਮੈਨੂੰ ਇੱਕ ਯਾਦ ਹੈ ਕਿ ਜਿਹੜਾ ਰੀਸੈਂਟਲੀ ਹੋਇਆ, I think nearly about 70 year old woman from a rural area came to me ਕਿ ਮੇਰਾ ਕਿਸੇ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ। ਸੋ ਆਈ ਵਾਸ ਸ਼ੌਕਡ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਤਾਂ ਜਦੋਂ ਮੈਂ ਇਹਦਾ ਪਤਾ ਕੀਤਾ, ਉਹਦੇ ਨਾਲ ਉਹਦੀ ਬੇਟੀ ਵੀ ਆਈ ਹੋਈ ਸੀ, ਹੂ is married. ਤੇ ਮੈਂ ਕਿਹਾ ਕਿ ਤੁਸੀਂ ਇਸ ਉਮਰ ਦੇ ਵਿੱਚ ਕੀ ਕੀਤਾ ਹੈ?
70 ਸਾਲ ਦੀ ਲਈ?
ਹਾਂ, ਤਾਂ ਉਹ ਕਹਿੰਦੇ ਇਸ ਕਰਕੇ ਆ ਕਿਉਂਕਿ ਮੇਰੀਆਂ ਦੋ ਬੇਟੀਆਂ ਨੇ, ਇਹਨਾਂ ਦੀ ਮੈਰਿਜ ਹੋ ਗਈ, ਚਲੀਆਂ ਗਈਆਂ ਬਾਹਰ, ਮੈਨੂੰ ਪਿੱਛੇ ਦੇਖਣ ਵਾਲਾ ਕੋਈ ਨਹੀਂ ਹੈ ਕਿ ਜੇ ਮੈਂ ਬਿਮਾਰ ਹੁੰਦੀ ਆ ਜਾਂ ਕੁਝ ਹੁੰਦਾ, ਕੌਣ ਦੇਖੇਗਾ? ਇਸ ਕਰਕੇ ਮੈਂ ਇਹ ਰਿਲੇਸ਼ਨ ਕੀਤਾ, ਪਰ ਇਹ ਚੱਲ ਨਹੀਂ ਰਿਹਾ ਹੁਣ। ਕਿਉਂ? ਕਿਉਂਕਿ ਜਿਹੜਾ ਜੋ ਵੀ ਉਹ ਜੈਂਟਲਮੈਨ, I don't know ਕਿ ਉਹ ਕਿਸ ਉਮਰ ਦਾ ਸੀ ਜਾਂ ਕੀ ਨਹੀਂ, ਕਹਿੰਦੇ ਕੋਈ ਹੋਰ ਕੋਈ ਲੇਡੀ ਨੂੰ ਵੀ ਲੈ ਕੇ ਆਇਆ ਕਿ ਇਹ ਵੀ ਇੱਥੇ ਰਹੇਗੀ ਨਾਲ, ਤੇ ਮੈਨੂੰ ਹੁਣ ਲੱਗਦਾ ਹੈ ਕਿ ਇਹ ਦੋਵੇਂ ਜਾਣੇ ਕਿਤੇ ਮੈਨੂੰ ਮਾਰ ਨਾ ਦੇਣ ਜਾਂ ਮੇਰੀ ਪ੍ਰਾਪਰਟੀ ਨਾ ਲੈ ਲੈਣ। ਹੁਣ ਤੁਸੀਂ ਉਹਨਾਂ ਨੂੰ ਮੇਰੇ ਘਰੋਂ ਕਢਾਓ। ਸੋ ਇਹ, I mean, it was very very shocking for me.
ਸੋ ਇਹੋ ਜਿਹੇ ਕੇਸਿਸ ਡਿਫਿਕਲਟ ਵੀ ਹੁੰਦੇ, ਲਾਈਕ ਉਹਨਾਂ ਨੂੰ ਸਲਾਹ ਵੀ ਕੀ ਦੇਵੇ ਤੇ ਕੀ ਕੁਛ ਕਰੇ। ਸੋ ਇੱਕ ਤਰੀਕੇ ਨਾਲ ਹਾਸੋਹੀਣੀ ਵਾਲਾ ਵੀ ਹਿਸਾਬ ਹੋ ਜਾਂਦਾ ਹੈ। ਸੋ ਮੈਮ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅਸੀਂ ਚਾਹੁੰਦੇ ਹਾਂ ਕੁਝ ਐਦਾਂ ਦੇ, ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਲਾਈਕ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਕਿ ਸ਼ਿਕਾਇਤ ਕਰਨੀ ਹੈ ਤਾਂ ਕਿੱਥੇ ਕੀਤੀ ਜਾਵੇ, ਕਿਵੇਂ ਅਪਰੋਚ ਕੀਤਾ ਜਾਵੇ, ਸੋ ਕਿਸ ਤਰੀਕੇ ਨਾਲ ਉਹ ਕਰ ਸਕਦੇ?
I think mostly ਸਭ ਨੂੰ ਪਤਾ ਹੀ ਹੈ। ਇੰਟਰਨੈਟ ਦੇ ਉੱਤੇ, ਸਾਡਾ ਵੈਬਸਾਈਟ ਦੇ ਉੱਤੇ ਸਾਰਾ ਕੁਝ ਲਿਖਿਆ ਹੋਇਆ ਹੈ, ਠੀਕ ਹੈ। ਹਰ ਇੱਕ ਨੂੰ ਪਤਾ ਕਮਿਸ਼ਨ ਕਿੱਥੇ ਹੈਗਾ, ਮੋਹਾਲੀ ਦੇ ਵਿੱਚ ਫੇਜ਼ 1 'ਚ ਹੈਗਾ ਆ, ਤੇ ਉਹਦੇ ਟੈਲੀਫੋਨ ਨੰਬਰਸ ਵੀ ਦਿੱਤੇ ਹੋਏ ਨੇ, ਮੇਰੇ ਆਪਣੇ ਪਰਸਨਲ ਨੰਬਰ ਵੀ ਦਿੱਤੇ ਹੋਏ ਨੇ, ਤਾਂ ਲੋਕੀ ਬੜੇ ਆਰਾਮ ਦੇ ਨਾਲ ਅਪਰੋਚ ਕਰ ਸਕਦੇ ਨੇ। ਐਵਰੀਬਾਡੀ ਨੋਜ਼ ਕਿ ਆਫਿਸ ਕਿੱਥੇ ਆ ਤੇ ਕਿਵੇਂ ਅਪਰੋਚ ਕਰਨਾ। ਈਮੇਲ ਐਡਰੈਸ ਹੈਗਾ, ਉਹਦੇ ਥਰੂ ਅਪਰੋਚ ਕਰ ਲੈਂਦੇ ਨੇ, ਆਫਿਸ 'ਚ ਫੋਨ ਕਰਦੇ ਨੇ ਜਾਂ ਮੇਰੇ ਪਰਸਨਲ ਨੰਬਰ ਤੇ ਕਰਦੇ ਨੇ। ਤੋ this is how they approach.
ਤੇ ਇੱਕ ਮੈਮ, ਸੁਨੰਦਾ ਸ਼ਰਮਾ ਦੇ ਮਾਮਲੇ ਵਿੱਚ ਜਿਹੜੀ ਤੁਸੀਂ ਐਕਸ਼ਨ ਲਿਆ, ਉਹ ਬਹੁਤ ਹੀ ਜ਼ਿਆਦਾ ਮਤਲਬ ਕੁਇਕ ਐਕਸ਼ਨ ਸੀ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਹੈ, ਜਿਵੇਂ ਇੱਕ ਹੁੰਦਾ ਨਾ ਬਾਂਹ ਫੜਨੀ, ਉਹਨਾਂ ਦੀ ਤੁਸੀਂ ਬਾਂਹ ਫੜੀ, ਬਹੁਤ ਸਾਰੇ ਆਰਟਿਸਟ ਹੁਣ ਆ ਗਏ ਨੇ ਜਿਹੜੇ ਹੁਣ ਇਹਨਾਂ ਚੀਜ਼ਾਂ ਦੇ ਉੱਤੇ ਬੋਲ ਰਹੇ ਨੇ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਵੀ ਐਕਸਪਲੋਇਟੇਸ਼ਨ ਹੈ ਗਰਲਸ ਦੀ ਹੈ ਕਿ ਉਹਨਾਂ ਤੋਂ ਕੰਮ ਕਰਵਾਇਆ ਗਿਆ ਲੇਕਿਨ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ ਪੂਰੇ ਉਹਨਾਂ ਦੇ, ਔਰ ਇਸ ਤਰੀਕੇ ਦੇ ਕਾਫੀ ਨੇ। ਔਰ ਜਿਹੜੀ ਇਹ ਇੰਡਸਟਰੀ ਹੈ ਨਾ, ਫਿਲਮ ਇੰਡਸਟਰੀ ਹੋਈ, ਮਿਊਜ਼ਿਕ ਇੰਡਸਟਰੀ ਹੋਈ, ਇਹਦੇ ਅੰਦਰ ਮੇਰੇ ਕੋਲ ਕਾਫੀ ਕੇਸਸ ਆ ਰਹੇ ਨੇ, ਹੁਣ ਆ ਰਹੇ ਨੇ ਜ਼ਿਆਦਾ ਕਿ ਐਕਸਪਲੋਇਟੇਸ਼ਨ ਤੇ ਹੈ ਕਿ ਸਾਨੂੰ ਕੋਲੋਂ ਕੰਮ ਕਰਵਾ ਕੇ ਪੈਸੇ ਪੂਰੇ ਨਹੀਂ ਦਿੱਤੇ ਜਾਂਦੇ। So we are trying our best commission ਦੀ ਤਰਫ ਤੋਂ ਕਿ ਇਹਨਾਂ ਨੂੰ ਸੋਲਵ ਕੀਤਾ ਜਾਵੇ, ਉਹਨਾਂ ਨੂੰ ਬੁਲਾਇਆ ਜਾਵੇ ਜਿਹੜੇ ਵੀ ਉਹ ਕੰਪਨੀ ਦੇ ਮਾਲਿਕ ਹੈ, ਔਰ ਉਹਨਾਂ ਦਾ ਆਪਸ 'ਚ ਬਿਠਾ ਕੇ ਸਮਝੌਤਾ ਕਰਾ ਕੇ ਕਰਾਇਆ ਜਾਵੇ, ਨਹੀਂ ਤੇ ਫਿਰ ਐਕਸ਼ਨ ਤੇ ਹੈ ਹੀ ਹੈ।
ਜੀ, ਤੇ ਇੱਕ ਅੱਜਕੱਲ ਮੈਮ ਜਿਵੇਂ ਹੁੰਦਾ ਲਾਈਕ ਲੇਡੀਜ਼ ਦੀ ਤਾਂ ਐਕਸਪਲੋਇਟੇਸ਼ਨ ਹੁੰਦੀ ਹੈ, ਬਹੁਤ ਸਾਰੇ ਕੇਸਿਸ ਐਦਾਂ ਹੁੰਦੇ ਨੇ ਜਿਹਦੇ ਵਿੱਚ ਮੈਨ ਵੀ ਸਹੀ ਹੁੰਦੇ ਨੇ, ਪਰ ਉਹਨਾਂ ਨੂੰ ਫਿਰ ਵੀ ਲੇਡੀ ਕਰਕੇ ਸਫਰ ਕਰਨਾ ਪੈਂਦਾ ਹੈ। ਕਿ ਐਦਾਂ ਦੇ ਤੁਹਾਡੇ ਕੋਲ ਕੇਸਿਸ ਆਉਂਦੇ ਨੇ ਕਿ ਇਹਨਾਂ ਦੇ ਲਈ ਵੀ ਲਾਈਕ ਮੈਨਸ ਦੀ ਵੀ ਸੁਣਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ ਲਈ ਵੀ ਕੁਝ ਵੱਖਰਾ?
ਨਹੀਂ ਨਹੀਂ, ਬਿਲਕੁਲ ਹੋਣੀ ਚਾਹੀਦੀ ਹੈ। ਐਸਾ ਨਹੀਂ ਹੈ ਕਿ ਹਰ ਵਾਰੀ ਲੜਕੀ ਜਿਹੜੀ ਹੈ ਠੀਕ ਹੁੰਦੀ ਹੈ, ਕਾਫੀ ਵਾਰੀ ਧੱਕਾ ਵੀ ਹੋ ਜਾਂਦਾ ਹੈ।
ਲੜਕੀ ਲੜਕੀ ਹੋਣ ਦਾ ਵੀ ਫਾਇਦਾ ਚੱਕ
ਫਾਇਦਾ ਚੱਕ ਲੈਂਦੇ ਨੇ। ਔਰ ਇਹਨਾਂ ਦੇ ਲਈ ਮੈਨੂੰ ਬੜੇ ਮੈਸੇਜੇਸ ਵੀ ਆਉਂਦੇ ਨੇ ਕਿ ਤੁਸੀਂ ਕੁੜੀਆਂ ਦੀ ਇਕੱਲੀ ਸੁਣ ਰਹੇ ਹੋ, ਮੁੰਡਿਆਂ ਦੀ ਕਿਉਂ ਨਹੀਂ ਸੁਣਦੇ? ਸਾਡੇ ਲਈ ਵੀ ਕਮਿਸ਼ਨ ਹੋਣਾ ਚਾਹੀਦਾ। ਤੇ ਮੈਂ ਕਹਿੰਦੀ ਜ਼ਰੂਰ ਹੋਣਾ ਚਾਹੀਦਾ, ਹੋਣਾ ਚਾਹੀਦਾ ਬਿਲਕੁਲ।
Thank you so much, ma'am, ਆਪਣਾ ਪ੍ਰੀਸ਼ੀਅਸ ਟਾਈਮ ਦੇਣ ਦੇ ਲਈ। ਤੇ ਕੋਈ ਮੈਸੇਜ ਜਿਹੜਾ ਤੁਸੀਂ ਲੁਧਿਆਣੇ ਵਾਲਿਆਂ ਨੂੰ ਦੇਣਾ ਚਾਹੋ?
ਨਹੀਂ, ਮੈਂ ਪੂਰੇ ਪੰਜਾਬ ਦੀ ਕੁੜੀਆਂ ਨੂੰ ਹੀ ਦੇਣਾ ਚਾਹੁੰਦੀ ਹਾਂ ਮੈਸੇਜ, ਤੇ ਉਹ ਇਹ ਹੈ ਕਿ ਆਪਣਾ ਤੁਸੀਂ ਖੁੱਲ੍ਹ ਕੇ ਜ਼ਿੰਦਗੀ ਜੀਓ, ਆਪਣੇ ਜਿਹੜੇ ਸੁਪਨੇ ਨੇ ਪੂਰੇ ਕਰੋ, ਔਰ ਜੋ ਜਿੰਨਾ ਪੜ੍ਹਨਾ ਚਾਹੀਦਾ, ਐਜੂਕੇਸ਼ਨ ਹੈ, ਕੈਰੀਅਰਸ ਹੈ, ਜੌਬ ਕਿੱਥੇ ਕਰਨੀ ਚਾਹੀਦੀ ਹੈ, ਬਿਲਕੁਲ ਕਰੋ, ਲੇਕਿਨ ਥੋੜ੍ਹੇ ਬਹੁਤ ਆਪਣੇ ਸੰਸਕਾਰਾਂ ਦੇ ਲਈ ਥੋੜ੍ਹਾ ਜਿਹਾ ਸਤਿਕਾਰ ਕਰੋ, ਜਿਹੜੇ ਤੁਹਾਡੇ ਪੇਰੈਂਟਸ ਨੇ ਦਿੱਤੇ ਨੇ, ਜਿਹੜੇ ਤੁਹਾਡੇ ਗੁਰੂਆਂ ਨੇ ਸਿਖਾਏ ਨੇ, ਉਹ ਮਾਹੌਲ ਦੇ ਮੁਤਾਬਿਕ ਰਹੋ ਔਰ ਕਦੇ ਵੀ ਐਸਾ ਕਦਮ ਨਾ ਚੱਕੋ ਕਿ ਜਿੱਥੇ ਮਾਂ-ਬਾਪ ਨੂੰ ਸ਼ਰਮਿੰਦਾ ਹੋਣਾ ਪਵੇ ਜਾਂ ਤੁਹਾਨੂੰ ਆਪਣੇ ਆਪ ਨੂੰ ਸਮਾਜ 'ਚ ਸ਼ਰਮਿੰਦਾ ਹੋਣਾ ਪਵੇ।
Thank you so much, ma'am, ਆਪਣਾ ਪ੍ਰੀਸ਼ੀਅਸ ਟਾਈਮ ਦੇਣ ਦੇ ਲਈ। Thank you so much.